Charhdi Kala Manch ਦੇ ਮੁੱਖ ਸੰਚਾਲਕ ਸਰਦਾਰ ਸੁਖਦੇਵ ਸਿੰਘ ਜੀ, ਗਿੱਲ ਸਾਹਿਬ, ਵਾਲੀਆ ਸਾਹਿਬ ਤੇ ਹੋਰ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਮੈਂਬਰ ਸਾਹਿਬਾਨ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜ੍ਹਾਈ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਮੋਰਲ ਐਜੂਕੇਸ਼ਨ ਕਿੰਨੀ ਕੁ ਜ਼ਰੂਰੀ ਹੈ, ਇਹ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹਾਂਗਾ ਕਿ ਅੱਜ ਤੋਂ ਦੋ ਕੁ ਸਾਲ ਪਹਿਲਾਂ ਮੈਂ Charhdi Kala Manch ਦਾ ਨਾਂ ਸੁਣਿਆ ਸੀ ਤੇ ਇਹ ਵੀ ਸੁਣਿਆ ਕਿ ਬੜਾ ਨੋਬਲ ਕਾਜ਼ ਮੰਚ ਕਰ ਰਿਹਾ ਹੈ, ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ ਕ- ਕਿਤਾਬਾਂ, ਕਾਪੀਆਂ ਵਗੈਰਾ ਦੇਣੀਆਂ ਜਾਂ ਫਿਰ ਜਿਹੜੀ ਆ ਕਿੱਤਾ ਅਗਵਾਈ ਐਜੂਕੇਸ਼ਨ ਦੇਣੀ, ਉਹਨਾਂ ਦੀ ਪੜ੍ਹਾਈ ਦੇ ਵਿੱਚ ਫਿਊਚਰ ਦੇ ਵਿੱਚ ਬੱਚਿਆਂ ਦੀ ਜਿਹੜੀ ਸਹਾਈ ਕਾਫੀ ਹੁੰਦੀ ਹੈ, ਉਹਦੇ ਬਾਰੇ ਗੱਲਾਂ ਸੁਣੀਆਂ ਸੀ ਤੇ ਬੜਾ ਨੋਬਲ ਕਾਜ਼ ਕੀਤਾ ਜਾ ਰਿਹਾ। ਇਹਦੇ ਨਾਲ ਨਾਲ ਕਿਉਂਕਿ ਅਸੀਂ ਸਾਡਾ ਵਾਸਤਾ ਬਹੁਤਾ ਸਕੂਲਾਂ ਦੇ ਨਾਲ ਹੈ, ਇਸੇ ਲਈ ਅੱਜ ਇਹ ਵਿਸ਼ਾ ਚੁਣਿਆ ਵੀ ਜਿਹੜੀ ਮੋਰਲ ਐਜੂਕੇਸ਼ਨ ਹੈ ਉਹ ਕਿੰਨੀ ਕੁ ਇੰਪੋਰਟੈਂਸ ਆ ਉਹਦੀ ਸਕੂਲ ਐਜੂਕੇਸ਼ਨ ਦੇ ਵਿੱਚ। ਇਸ ਤੋਂ ਬਿਨਾਂ ਮੈਂ ਰਿਣੀ ਹਾਂ ਸਰਦਾਰ ਸੁਖਦੇਵ ਸਿੰਘ ਜੀ ਰਾਣਾ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਮੰਚ ਦੇ ਨਾਲ ਜੋੜਿਆ। ਪਿਛਲੇ ਸਾਲ ਲਗਭਗ ਅਕਤੂਬਰ ਮਹੀਨੇ ਦੇ ਨਵੰਬਰ ਵਿੱਚ ਸਾਨੂੰ ਮੁਜ਼ਾਫਤ ਇੱਕ ਸਕੂਲ ਦੇ ਵਿੱਚ ਪ੍ਰਜ਼ਾਈਡ ਓਵਰ ਕਰਨ ਜਾਣਾ ਪਿਆ। ਮੇਰੇ ਨਾਲ ਰਾਣਾ ਜੀ ਸੀ। ਦੋਨਾਂ ਨੇ ਪ੍ਰਜ਼ਾਈਡ ਓਵਰ ਕਰਨ ਤੋਂ ਬਾਅਦ ਫੰਕਸ਼ਨ ਜਦੋਂ ਸਮਾਪਤ ਹੋ ਗਿਆ, ਖਾਣਾ ਖਾਣ ਲੱਗੇ ਤਾਂ ਰਾਣਾ ਜੀ ਨੂੰ ਇੱਕ ਫੋਨ ਕਾਲ ਆ ਗਈ। ਉਹ ਫੋਨ ਕਾਲ ਸੁਣ ਕੇ ਮੈਨੂੰ ਦੱਸਣ ਲੱਗੇ, ਕਹਿੰਦੇ Charhdi Kala Manch ਵਾਲਿਆਂ ਦਾ ਫੋਨ ਸੀ, ਸ਼ਾਇਦ ਸੁਖਦੇਵ ਸਿੰਘ ਦਾ ਫੋਨ ਗਿਆ ਹੋਣਾ। ਮੈਂ ਕਿਹਾ ਵੀ Charhdi Kala Manch ਕਿੱਥੇ ਬਣਿਆ ਹੋਇਆ? ਕਹਿੰਦਾ ਖੰਨੇ ਦੇ ਵਿੱਚ ਆ ਅਕਸਰ ਇਹ, ਤੇ ਮੈਂ ਉਹਦਾ ਮੈਂਬਰ ਹਾਂ, ਵੀ ਤੁਸੀਂ ਉਹਦਾ ਮੈਂਬਰ ਬਣੋ। ਮੈਂ ਕਿਹਾ ਵੀ ਰਾਣਾ ਜੀ ਮੈਂ ਵੀ ਮੈਂਬਰ ਬਣ ਜਾਂਦਾ, ਕੋਈ ਗੱਲ ਨਹੀਂ। ਕਹਿੰਦਾ ਵੀ ਉਸ ਸੰਸਥਾ ਵਿੱਚ ਜਾ ਕੇ ਤੁਸੀਂ ਦੇਖੇਂਗੇ ਵੀ ਉੱਥੇ ਕਿੰਨੇ ਗਹਿਰ ਗੰਭੀਰ ਸਿੰਸੀਅਰ ਤੇ ਜਿਹੜੇ ਸੱਜਣ ਨੇ, ਵਿਦਵਾਨ ਪੁਰਸ਼ ਇਕੱਠੇ ਹੁੰਦੇ ਨੇ, ਆਪਣੇ ਵਰਗੀ ਨੇਚਰ ਦੇ ਲੋਕ ਨੇ, ਤੁਸੀਂ ਉੱਥੇ ਆਪਾਂ ਨੂੰ ਉਦੋਂ ਵਧੀਆ ਸੰਗਤ ਨਹੀਂ ਕਿਤੇ ਮਿਲ ਸਕਦੀ ਜੇ ਮਹੀਨੇ ਬਾਅਦ ਇਕੱਠੇ ਹੋਣ ਲਈ, ਗੈਟ ਟੂਗੇਦਰ ਹੋਣ ਦੇ ਲਈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਿਵੇਂ ਰਾਣਾ ਜੀ ਨੇ ਦੱਸਿਆ ਸੀ, ਮੈਂ ਇੱਕ ਦੋ ਮੀਟਿੰਗਾਂ ਅਟੈਂਡ ਕੀਤੀਆਂ ਨੇ ਇੱਥੇ ਆ ਕੇ। ਪਹਿਲਾਂ ਐਨੂਅਲ ਫੰਕਸ਼ਨ ਵੀ ਇੱਕ ਅਟੈਂਡ ਕੀਤਾ, ਉਹ ਤੋਂ ਬਾਅਦ ਇੱਕ ਦੋ ਮੀਟਿੰਗਾਂ ਇੱਥੇ ਅਟੈਂਡ ਕੀਤੀਆਂ ਇਸੇ ਬੈਠਕ ਦੇ ਵਿੱਚ, ਇਸੇ ਜਗ੍ਹਾ ਦੇ ਉੱਤੇ। ਔਰ ਜੋ ਮੈਨੂੰ ਰਾਣਾ ਜੀ ਨੇ ਦੱਸਿਆ ਸੀ ਉਸ ਤੋਂ ਵੀ ਵੱਧ ਕਿਤੇ ਮੈਨੂੰ ਮਹਿਸੂਸ ਹੋਇਆ, ਸੱਚਮੁੱਚ ਹੀ ਬੜੇ ਸਿੰਸੀਅਰ ਔਰ ਸਮਾਜ ਪ੍ਰਤੀ ਪ੍ਰਤੀ ਚੇਤਨ ਚਿੰਤਾ ਕਰਨ ਵਾਲੇ ਲੋਕ ਇਸ ਮੰਚ ਨਾਲ ਜੁੜੇ ਹੋਏ ਨੇ। ਇਸ ਮੰਚ ਗੱਲ ਦੀ ਬੜੀ ਖੁਸ਼ੀ ਹੈ ਔਰ ਮੈਂ ਇਸ ਗੱਲ ਦੀ ਸਾਰੇ ਮੰਚ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦਾ ਅਤੇ ਨਾਲ ਹੀ ਇਹਨਾਂ ਦੇ ਜਿਹੜੇ ਸੰਚਾਲਕ ਨੇ, ਇਹ ਜਿਹੜੀ ਇਹਦੀ ਗਵਰਨਿੰਗ ਬਾਡੀ ਹੈ, ਉਹ ਇਸ ਵਧਾਈ ਦਾ ਪਾਤਰ ਹੈ, ਕਿਉਂਕਿ ਆਪਾਂ ਤਾਂ ਮੈਂਬਰ ਬਣ ਕੇ ਜੁੜ ਹੀ ਜਾਣਾ, ਪਰ ਮੇਨ ਕੰਮ ਤਾਂ ਗਵਰਨ ਕਰਨ ਦਾ ਜਿਹੜੀ ਬਾਡੀ ਉਹਨੂੰ ਗਵਰਨ ਕਰ ਰਹੀ ਹੈ। ਸੋ ਇਸ ਦੇ ਨਾਲ ਹੀ ਹੁਣ ਜਿਹੜਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਹੈ ਵੀ ਮੋਰਲ ਐਜੂਕੇਸ਼ਨ ਕਿੰਨੀ ਕੁ ਜ਼ਰੂਰੀ ਹੈ ਅੱਜ ਦੀ ਸਾਡੀ ਐਜੂਕੇਸ਼ਨ ਵਿੱਚ, ਪੜ੍ਹਾਈ ਦੇ ਵਿੱਚ। ਵਿਸ਼ਾ ਹੈ ਸਾਡਾ ਪੜ੍ਹਾਈ ਵਿੱਚ ਪੜ੍ਹਾਈ ਵਿੱਚ ਮੋਰਲ ਸਿੱਖਿਆ ਦੀ ਜ਼ਰੂਰਤ। ਸੋ ਹੁਣ ਜਦੋਂ ਇਸ ਵਿਸ਼ੇ ਨੂੰ ਆਪਾਂ ਐਲੈਬੋਰੇਟ ਕਰੀਏ ਤਾਂ ਇਹਦੇ ਵਿੱਚ ਤਿੰਨ ਫੈਕਟਰ ਨੇ, ਤਿੰਨ ਗੱਲਾਂ ਸਾਹਮਣੇ ਆ ਜਾਂਦੀਆਂ ਨੇ। ਇੱਕ ਤਾਂ ਪੜ੍ਹਾਈ ਹੈ, ਦੂਜਾ ਪੜ੍ਹਾਈ ਹਾਸਲ ਕਰਨ ਵਾਲਾ, ਪੜ੍ਹਾਈ ਪ੍ਰਾਪਤ ਕਰਨ ਵਾਲਾ ਫੈਕਟਰ ਹੈ ਜਿਹੜਾ ਬੱਚਾ ਹੈ, ਸਟੂਡੈਂਟ ਹੈ, ਤੀਜਾ ਹੈ ਮੋਰਲ ਐਜੂਕੇਸ਼ਨ। ਜੇ ਹੁਣ ਸਭ ਤੋਂ ਪਹਿਲਾਂ ਅਸੀਂ ਪੜ੍ਹਾਈ ਨੂੰ ਐਲੈਬੋਰੇਟ ਕਰਨ ਦੀ ਕੋਸ਼ਿਸ਼ ਕਰੀਏ, ਐਜੂਕੇਸ਼ਨ ਕੀ ਹੈ, ਸਾਨੂੰ ਇਹ ਸਮਝਣ ਦੀ ਲੋੜ ਪਊਗੀ। ਵੈਸੇ ਤਾਂ ਇੱਥੇ ਬਹੁਤ ਸੋਹਣੇ ਬੁਲਾਰੇ, ਬੜੇ ਵਿਦਵਾਨ ਸੱਜਣ ਆ ਕੇ ਸਟੇਜ ਤੋਂ ਬੋਲ ਕੇ ਜਾਂਦੇ ਨੇ, ਉਹਨਾਂ ਮੂਹਰੇ ਮੇਰਾ ਬੋਲਣਾ ਤਾਂ ਇੱਕ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ, ਅਤੇ ਕਿਉਂਕਿ ਮੈਂ ਤਾਂ ਇੰਨਾ ਵਿਦਵਾਨ ਨਹੀਂ ਕੋਈ, ਮੈਂ ਇੰਨਾ ਕੋਈ ਉਹ ਸਿੱਖਿਆਰਥੀ ਸਿੱਖਿਆਰਥੀ ਸਮਝ ਲਓ ਵੀ ਤੁਹਾਡੇ ਤੋਂ ਸੁਣਨ ਵਾਲਾ, ਤੁਹਾਡੇ ਤੋਂ ਸਿੱਖਣ ਵਾਲਾ ਹੀ ਹਾਂ। ਹੁਣ ਇਸ ਨੂੰ ਆਪਾਂ ਜਦੋਂ ਐਲੈਬੋਰੇਟ ਕਰਦੇ ਹਾਂ ਵੀ ਜਿਹੜੀ ਐਜੂਕੇਸ਼ਨ ਹੈ ਉਹ ਹੈ ਕੀ, ਐਜੂਕੇਸ਼ਨ ਬਾਰੇ ਬਹੁਤ ਵਿਦਵਾਨਾਂ ਨੇ ਆਪੋ ਆਪਣੇ ਵਿਦਵਾਨ ਵਿਚਾਰ ਰੱਖੇ ਨੇ। ਜਿਵੇਂ ਮਹਾਤਮਾ ਗਾਂਧੀ ਜੀ ਨੇ ਕਿਹਾ ਸੀ, "Education is the modification of behaviour." ਮਨੁੱਖ ਦੇ ਵਿਵਹਾਰ ਵਿੱਚ ਤਬਦੀਲੀ ਲਿਆਉਣ ਨੂੰ ਐਜੂਕੇਸ਼ਨ ਕਹਿੰਦੇ ਆ। ਅਨਪੜ੍ਹ ਔਰ ਪੜ੍ਹੇ ਲਿਖੇ ਇਨਸਾਨ ਦਾ ਜਦੋਂ ਫਰਕ ਅਸੀਂ ਨਜ਼ਰ ਕਰਦੇ ਹਾਂ, ਉਹਦੇ ਵਿਵਹਾਰ ਤੋਂ ਪਤਾ ਲੱਗ ਜਾਂਦਾ ਵੀ ਇਹ ਇਨਸਾਨ ਪੜ੍ਹਿਆ ਲਿਖਿਆ ਐਜੂਕੇਟਡ ਹੈ ਜਾਂ ਇਹ ਇਲਿਟਰੇਟ ਹੈ ਜਾਂ ਅਨਪੜ੍ਹ ਹੈ, ਉਹਨਾਂ ਦੀ ਡੈਫੀਨੇਸ਼ਨ ਦੇ ਮੁਤਾਬਕ। ਇਸੇ ਤਰ੍ਹਾਂ ਹੀ ਡੈਫੀਨੇਸ਼ਨ ਹੋਰ ਵੀ ਵਿਦਵਾਨਾਂ ਨੇ ਦਿੱਤੀ ਹੈ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ, "It is an art to live in society." Education ਇੱਕ ਕਲਾ ਹੈ ਜਿਹੜੀ ਸਾਨੂੰ ਸਮਾਜ ਵਿੱਚ ਰਹਿਣ ਦੀ ਕਲਾ ਜਾਚ ਸਿਖਾਉਂਦੀ ਹੈ। ਅਸੀਂ ਸਮਾਜ ਵਿੱਚ ਕਿਵੇਂ ਰਹਿੰਦੇ ਹਾਂ, ਸਮਾਜ ਵਿੱਚ ਕਿਵੇਂ ਰਿਹਾ ਜਾ ਸਕਦਾ, ਸਮਾਜ ਨੂੰ ਕਿਵੇਂ ਫੋਲੋ ਕੀਤਾ ਜਾ ਸਕਦਾ। ਇਸ ਤਰ੍ਹਾਂ ਹੀ ਡੈਫੀਨੇਸ਼ਨਸ ਕਈ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ ਨੇ ਐਜੂਕੇਸ਼ਨ ਦੀਆਂ, ਪਰ ਜਦੋਂ ਸਾਰੀਆਂ ਡੈਫੀਨੇਸ਼ਨਾਂ ਦਾ ਨਟਸ਼ੈਲ ਇੱਕ ਨਿਚੋੜ ਕੱਢ ਲੈਂਦੇ ਹਾਂ, ਜਿਹੜੀ ਹੁਣ ਅੱਜ ਦੇ ਮਾਡਰਨ ਯੁੱਗ ਵਿੱਚ ਜਿਹੜੀ ਡੈਫੀਨੇਸ਼ਨ ਸਰਬ ਪ੍ਰਵਾਨਿਤ ਹੋਈ ਹੈ, ਤੁਸੀਂ ਸਾਰੇ ਐਜੂਕੇਟਰ ਨਾਲ ਸੰਬੰਧਿਤ ਐਜੂਕੇਟਰ ਲੋਕ ਬੈਠੇ ਹੋ, ਤੁਸੀਂ ਸਾਰਿਆਂ ਨੇ ਸੁਣੀ ਹੈ, ਪੜ੍ਹੀ ਹੈ ਵੀ all round development of the child. ਜਿਹੜੀ ਅੱਜ ਸਰਬ ਪ੍ਰਵਾਨਿਤ ਡੈਫੀਨੇਸ਼ਨ ਹੈ, ਉਹ ਹੈ all round development of the child, of the student. ਇੱਕ ਬੱਚੇ ਦਾ ਸਰਬਪੱਖੀ ਵਿਕਾਸ, ਉਹਦਾ ਸਰੀਰਕ ਵਿਕਾਸ ਵੀ ਹੋਵੇ, ਉਹਦਾ ਮਾਨਸਿਕ ਵਿਕਾਸ ਵੀ ਹੋਵੇ, ਉਹਦਾ ਸਮਾਜਿਕ ਵਿਕਾਸ ਵੀ ਹੋਵੇ।
ਉਹਦਾ ਸਾਰੇ ਪੱਖਾਂ ਤੋਂ ਉਹਦਾ ਵਿਕਾਸ ਹੋਣਾ ਜ਼ਰੂਰੀ ਹੈ। ਉਹ ਉਸ ਕਲਾ ਨੂੰ, ਉਸ ਇਲਮ ਨੂੰ, ਉਸ ਆਰਟ ਨੂੰ ਅਸੀਂ ਐਜੂਕੇਸ਼ਨ ਮੰਨਦੇ ਹਾਂ ਅੱਜ ਦੀ ਜਿਹੜੀ ਮਾਡਰਨ ਡੈਫੀਨੇਸ਼ਨ ਮੁਤਾਬਕ। ਹੁਣ ਜੇ ਇਸ ਨੂੰ ਆਪਾਂ ਸਰਬ ਪ੍ਰਮਾਣ ਡੈਫੀਨੇਸ਼ਨ ਮੰਨ ਲਿਆ, ਤਾਂ ਇਹਨੂੰ ਅਚੀਵ ਕਰਨ ਦੇ ਲਈ ਸਿਰਫ ਕਿਤਾਬਾਂ ਹੀ ਇਹਦਾ ਰੋਲ ਪੂਰਾ ਨਹੀਂ ਅਦਾ ਕਰ ਸਕਦੀਆਂ। ਕੱਲੀਆਂ ਕਿਤਾਬਾਂ ਜਾਂ ਫਾਰਮਲ ਐਜੂਕੇਸ਼ਨ ਹੈ ਜਿਹੜੀ, ਐਜੂਕੇਸ਼ਨ ਦੋ ਟਾਈਪ ਦੀ ਆਪਾਂ ਸਮਝਦੇ ਹਾਂ, ਇੱਕ ਫਾਰਮਲ ਐਜੂਕੇਸ਼ਨ ਹੈ, ਇੱਕ ਇਨਫਾਰਮਲ ਐਜੂਕੇਸ਼ਨ ਹੈ। ਫਾਰਮਲ ਐਜੂਕੇਸ਼ਨ ਉਹ ਹੈ ਜਿਹੜੀ ਸਾਨੂੰ ਸਮਾਂ ਵੱਧ ਕਰਕੇ, ਸਿਲੇਬਸ ਵੱਧ ਕਰਕੇ, ਟਾਈਮ ਟੇਬਲ ਬਣਾ ਕੇ, ਸਕੂਲਾਂ ਕਾਲਜਾਂ 'ਚ ਨਿਸ਼ਚਿਤ ਸਥਾਨ ਦੇ ਕੇ ਸਾਨੂੰ ਐਜੂਕੇਟ ਕੀਤਾ ਜਾਂਦਾ ਹੈ ਕਿਸੇ ਸਿਸਟਮ ਰਾਹੀਂ, ਉਹ ਅਸੀਂ ਉਹਨੂੰ ਫਾਰਮਲ ਐਜੂਕੇਸ਼ਨ ਕਹਿੰਦੇ ਹਾਂ। ਜਿਵੇਂ ਸਾਨੂੰ ਅਸੀਂ ਸਬਜੈਕਟ ਪੜ੍ਹਦੇ ਹਾਂ ਸਾਰੇ, ਇੰਗਲਿਸ਼, ਪੰਜਾਬੀ, ਹਿੰਦੀ, ਮੈਥ ਸਿੱਖਦੇ ਹਾਂ। ਜਿਹੜੀ ਇਨਫਾਰਮਲ ਐਜੂਕੇਸ਼ਨ ਹੈ, ਉਹ ਇਹ ਹੈ ਜਿਹੜੀ ਤੁਰੇ ਜਾਂਦੇ ਹੀ ਸਿੱਖ ਲੈਂਦੇ ਹਾਂ। ਕੋਈ ਬੱਚਾ ਤੁਰਿਆ ਜਾਂਦਾ ਹੈ, ਕੇਲੇ ਦੇ ਛਿਲਕ ਤੋਂ ਡਿੱਗ ਗਿਆ, ਤਿਲਕ ਕੇ, ਫਿਸਲ ਕੇ, ਉਹਨੂੰ ਪਤਾ ਲੱਗ ਗਿਆ ਵੀ ਜੇ ਅੱਜ ਅੱਗੇ ਤੋਂ ਮੈਂ ਕੇਲੇ ਦੇ ਛਿਲਕੇ 'ਤੇ ਪੈਰ ਰੱਖੂੰਗਾ, ਮੈਂ ਤਿਲਕ ਜੂੰਗਾ। ਉਹਨੂੰ ਕਿਸੇ ਸਿਲੇਬਸ ਨੇ ਨਹੀਂ ਦੱਸਿਆ, ਉਹਨੂੰ ਕਿਸੇ ਟੀਚਰ ਨੇ ਨਹੀਂ ਦੱਸਿਆ, ਉਹ ਇੱਕ ਆਪਣੇ ਰੋਜ਼ਾਨਾ ਜੀਵਨ ਦੇ ਵਿੱਚੋਂ ਇਨਫਾਰਮਲ ਢੰਗ ਦੇ ਨਾਲ, ਗੈਰ ਰਸਮੀ ਢੰਗ ਦੇ ਨਾਲ ਹੀ ਉਹ ਸਿੱਖ ਗਿਆ ਵੀ ਇਹ ਸਾਨੂੰ ਸਿੱਖਿਆ ਹੈ, ਸਾਨੂੰ ਐਜੂਕੇਸ਼ਨ ਹੈ। ਹੁਣ ਬੱਚੇ ਦਾ ਸਰਬਪੱਖੀ ਵਿਕਾਸ ਹੈ ਜਿਹੜਾ, ਅਸੀਂ ਉਹਨੂੰ ਸਰਬ ਪ੍ਰਵਾਨਿਤ ਮੰਨ ਕੇ ਅਚੀਵ ਕਰਨ ਦੇ ਲਈ ਇਹ ਜ਼ਰੂਰੀ ਹੈ ਕਿ ਸਾਡੀ ਐਜੂਕੇਸ਼ਨ ਦੇ ਵਿੱਚ ਜਿਹੜੀ ਹੈ ਨੈਤਿਕ ਸਿੱਖਿਆ, ਮੋਰਲ ਐਜੂਕੇਸ਼ਨ, ਇਹ ਹੋਣੀ ਜ਼ਰੂਰੀ ਹੈ। ਸਰੀਰਕ ਵਿਕਾਸ ਸਾਡਾ ਹੋ ਸਕਦਾ, ਖੇਡਾਂ ਹੋਣਗੀਆਂ ਸਾਡੀਆਂ, ਟੂਰਨਾਮੈਂਟ ਹੁੰਦੇ ਨੇ। ਮਾਨਸਿਕ ਵਿਕਾਸ ਹੋ ਸਕਦਾ, ਸਾਨੂੰ ਔਖੀ ਤੋਂ ਔਖੀ ਸਿਲੇਬਸ, ਔਖੇ ਤੋਂ ਔਖਾ ਜਿਹੜੀਆਂ ਪ੍ਰੋਬਲਮਸ ਨੇ ਸੋਲਵ ਕਰਨ ਲਈ ਦਿੱਤੀਆਂ ਜਾ ਸਕਦੀਆਂ ਨੇ, ਸਾਡੇ ਅਭਿਆਸ ਨਾਲ ਸਾਡਾ ਮਾਨਸਿਕ ਵਿਕਾਸ ਹੋ ਸਕਦਾ ਹੈ। ਸਮਾਜਿਕ ਵਿਕਾਸ ਹੋ ਸਕਦਾ, ਅਸੀਂ ਬਹੁਤ ਸੰਸਥਾਵਾਂ ਨਾਲ ਵਿਚਰਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਸਾਡਾ ਸਮਾਜਿਕ ਵਿਕਾਸ ਵੀ ਹੋ ਸਕਦਾ ਹੈ। ਪਰ ਜਿਹੜਾ ਨੈਤਿਕ ਵਿਕਾਸ ਹੈ ਉਹ ਉਨੀ ਦੇਰ ਨਹੀਂ ਹੁੰਦਾ ਜਿੰਨੀ ਚਿਰ ਜਿੰਨਾ ਦੇਰ ਤੱਕ ਸਾਨੂੰ ਨੈਤਿਕ ਸਿੱਖਿਆ ਨਹੀਂ ਦਿੱਤੀ ਜਾਂਦੀ। ਸੋ ਜਿਹੜੀ ਐਜੂਕੇਸ਼ਨ ਹੈ, ਪੜ੍ਹਾਈ ਹੈ, ਸਾਨੂੰ ਚੰਗਾ ਡਾਕਟਰ ਬਣਾ ਸਕਦੀ ਹੈ, ਸਾਨੂੰ ਚੰਗਾ ਇੰਜੀਨੀਅਰ ਬਣਾ ਸਕਦੀ ਹੈ, ਸਾਨੂੰ ਚੰਗਾ ਪ੍ਰਸ਼ਾਸਕ ਬਣਾ ਸਕਦੀ ਹੈ, ਸਾਨੂੰ ਚੰਗਾ ਕਲਾਕਾਰ ਬਣਾ ਸਕਦੀ ਹੈ, ਪਰ ਸਾਨੂੰ ਇੱਕ ਚੰਗਾ ਇਨਸਾਨ ਬਣਾਉਣ ਦੇ ਲਈ ਨੈਤਿਕ ਸਿੱਖਿਆ ਦੀ ਲੋੜ ਪਊ। ਜੇ ਕੋਈ ਅਸੀਂ ਚੰਗਾ ਇਨਸਾਨ, ਚੰਗਾ ਨਾਗਰਿਕ ਪੈਦਾ ਨਹੀਂ ਕਰ ਸਕਦੀ ਸਾਡੀ ਐਜੂਕੇਸ਼ਨ, ਤਾਂ ਇਉਂ ਲੱਗਦਾ ਵੀ ਉਹ ਸਾਡੀ ਐਜੂਕੇਸ਼ਨ ਮਹੱਤਵਹੀਣ ਹੋ ਜਾਂਦੀ ਹੈ। ਚੰਗਾ ਡਾਕਟਰ ਬੇਸ਼ੱਕ ਬਣ ਗਿਆ, ਜੇ ਉਹਦੇ ਅੰਦਰ ਦਇਆ ਦਾ ਕਨਸੈਪਟ ਨਹੀਂ, ਉਹਦੇ ਅੰਦਰ ਹਮਦਰਦੀ ਦਾ ਕਨਸੈਪਟ ਨਹੀਂ, ਤਾਂ ਉਹ ਇਹਦਾ ਮਤਲਬ ਉਹ ਉਹਦੀ ਭਾਵੇਂ ਇਲਮ ਉਹਦੇ ਕੋਲ ਬਹੁਤ ਬਹੁਤ ਅੱਛਾ ਹੈ, ਪਰ ਉਹਦੀ ਡੀਲਿੰਗ ਅੱਛੀ ਨਹੀਂ, ਉਹ ਆਪਣੇ ਪੇਸ਼ੈਂਟਸ ਨਾਲ, ਆਪਣੇ ਮਰੀਜ਼ਾਂ ਦੇ ਨਾਲ ਪਤਾ ਨਹੀਂ ਕਿਵੇਂ ਵਿਵਹਾਰ ਕਰਦਾ, ਜਾਂ ਉਹ ਪੈਸਾ ਹੀ ਇਕੱਠਾ ਕਰਨ ਲੱਗ ਗਿਆ ਨੈਤਿਕ ਤੌਰ ਦੇ ਉੱਤੇ। ਉਹ ਇਸ ਗੱਲ ਨੂੰ ਭੁੱਲ ਗਿਆ ਵੀ ਮੈਂ ਸੇਵਾ ਕਰਨੀ ਹੈ, ਮੇਰਾ ਜਿਹੜਾ ਕਿੱਤਾ ਉਹ ਮਿਸ਼ਨਰੀ ਹੈ, ਇੱਕ ਨੇ ਟੀਚਰ ਹੈ, ਟੀਚਰ ਬੜਾ ਐਕਸਪਰਟ ਹੋ ਸਕਦਾ ਆਪਣੇ ਵਿਸ਼ੇ ਦਾ, ਆਪਣੇ ਵਿਸ਼ੇ ਦੇ ਵਿੱਚੋਂ ਮਾਹਰ ਹੋ ਸਕਦਾ, ਪਰ ਜੇ ਉਹ ਇਹ ਭੁੱਲ ਗਿਆ ਵੀ ਮੇਰਾ ਇਹ ਟੀਚਿੰਗ ਪ੍ਰੋਫੈਸ਼ਨ ਹੀ ਮਿਸ਼ਨ ਹੈ, ਫਿਰ ਵੀ ਉਹ ਮਾਰ ਖਾਂਦਾ। ਇਸ ਨੂੰ ਅਚੀਵ ਕਰਨ ਖਾਤਰ ਨੈਤਿਕ ਸਿੱਖਿਆ ਦੀ ਲੋੜ ਹੈ। ਬੱਚੇ ਨੂੰ ਅਸੀਂ ਨੈਤਿਕ ਤੌਰ ਤੇ ਉੱਪਰ ਚੱਕਣਾ ਹੈ। ਇਹ ਸਾਡੀ ਨੈਤਿਕ ਸਿੱਖਿਆ 'ਚ ਸਾਡੇ ਜਿਹੜੇ ਸੰਸਕਾਰ ਨੇ, ਨੈਤਿਕ ਸਿੱਖਿਆ, ਹੁਣ ਆਪਾਂ ਨੈਤਿਕ ਸਿੱਖਿਆ ਵੱਲ ਆਈਏ, ਨੈਤਿਕ ਸਿੱਖਿਆ ਹੈ ਕੀ? ਨੈਤਿਕ ਸਿੱਖਿਆ ਉਹ ਸਿੱਖਿਆ ਹੈ ਜਿਹੜੇ ਸੰਸਕਾਰ ਬੱਚੇ ਦੇ ਅੰਦਰ ਅਸੀਂ ਬਚਪਨ ਤੋਂ ਲੈ ਕੇ ਹਰ ਰੋਜ਼ ਇਨਫੋਰਮਲ ਢੰਗ ਦੇ ਨਾਲ, ਗੈਰ ਰਸਮੀ ਢੰਗ ਨਾਲ ਉਹਨੂੰ ਦਿੰਦੇ ਦਿੰਦੇ ਜਾਂਦੇ ਹਾਂ। ਇਹ ਜਿਵੇਂ ਕਿਤਾਬਾਂ ਦੇ ਵਿੱਚ ਬਹੁ ਇਹ ਸਾਰਾ ਕੁਛ ਨਹੀਂ ਦੱਸਿਆ ਜਾ ਸਕਦਾ। ਇਹ ਕਿੱਥੋਂ ਸ਼ੁਰੂ ਹੁੰਦੀ ਹੈ ਨੈਤਿਕ ਸਿੱਖਿਆ? ਆਪਣੇ ਘਰ ਦੇ ਘਰ ਤੋਂ। ਪਹਿਲਾ ਸਕੂਲ ਬੱਚੇ ਦਾ ਮਾਂ ਦੀ ਗੋਦ ਹੈ। ਫਸਟ ਜਿਹੜਾ ਫਸਟ ਇੰਸਟੀਟਿਊਸ਼ਨ, ਫਸਟ ਸਕੂਲ ਬੱਚੇ ਦਾ ਹੈ, ਉਹ ਉਹਦੀ ਮਾਂ ਦੀ ਗੋਦ ਹੈ। ਆਪਣੀ ਮਾਂ ਦੀ ਗੋਦ ਵਿੱਚੋਂ ਹੀ ਉਹਨੇ ਸਿੱਖਣਾ ਸ਼ੁਰੂ ਕਰਨਾ ਹੈ। ਉਹਦੀ ਡਾਇਰੈਕਸ਼ਨ ਕਿੱਧਰ ਨੂੰ ਹੋਣੀ ਆ? ਤੁਸੀਂ ਖੋ ਖੋ ਦਾ ਦੇਖਿਆ ਨਾ, ਇੱਕ ਉਹ ਦੇਖੇ ਹੋਣਗੇ ਸਾਰਿਆਂ ਨੇ, ਖੋ ਖੋ ਦੀ ਗੇਮ ਸਾਰਿਆਂ ਨੇ ਖੇਡਦੇ ਦੇਖੇ ਹੋਣਗੇ, ਉਹਦੀਆਂ ਲਾਈਨਾਂ ਬਣੀਆਂ ਹੁੰਦੀਆਂ ਨੇ, ਜਿੱਧਰ ਨੂੰ ਖੋ ਕਹਿੰਦਾ ਉਸੇ ਲਾਈਨ 'ਚ ਭੱਜਣਾ ਹੁੰਦਾ ਉਹਨੇ, ਦੂਜੇ ਪਾਸੇ ਟਰਨ ਨਹੀਂ ਕਰ ਸਕਦਾ। ਸੋ ਬੱਚਾ ਮਾਂ ਦੀ ਗੋਦ ਵਿੱਚੋਂ ਜਿਹੜੀ ਡਾਇਰੈਕਸ਼ਨ ਲੈ ਕੇ ਸਮਾਜ ਵਿੱਚ ਐਂਟਰ ਕਰਦਾ ਹੈ, ਉਹਦੀ ਹਮੇਸ਼ਾ ਸਿਰੇ ਤੱਕ ਡਾਇਰੈਕਸ਼ਨ ਉਹੀ ਰਹਿੰਦੀ ਹੈ, ਭਾਵੇਂ ਉਹ ਸਹੀ ਡਾਇਰੈਕਸ਼ਨ ਲੈ ਕੇ ਚਲੇ ਜਾਵੇ। ਸਿਆਣੇ ਕਹਿੰਦੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਚੋਰ ਚੋਰ ਮਾਰਨਾ ਚੋਰੀ ਨਹੀਂ ਮੁੱਕਣੀ, ਚੋਰ ਦੀ ਮਾਂ ਮਾਰਨਾ ਚੋਰੀ ਮੁੱਕਣੀ ਹੈ। ਸੋ ਜਿਹੜੀ ਡਾਇਰੈਕਸ਼ਨ ਮਾਂ ਕੋਲੋਂ ਮਿਲ ਜਾਣੀ ਹੈ, ਉਹ ਕਿਸੇ ਪਾਸੇ ਉੱਥੋਂ ਸ਼ੁਰੂ ਹੁੰਦੀ ਹੈ ਨੈਤਿਕ ਸਿੱਖਿਆ। ਬੈਠਣਾ, ਉੱਠਣਾ, ਖੜ੍ਹਨਾ, ਕੱਪੜਾ ਸਲੀਕਾ ਪਾਉਣਾ, ਆਏ ਗਏ ਨਾਲ ਕਿਵੇਂ ਗੱਲਬਾਤ ਕਰਨੀ ਹੈ, ਇਹ ਤਿੰਨ ਗੱਲਾਂ ਨੈਤਿਕ ਸਿੱਖਿਆ ਵਿੱਚ ਮੈਨੂੰ ਲੱਗਦਾ ਵੀ ਹੁੰਦੀਆਂ ਨੇ: ਰਫਤਾਰ, ਗੁਫਤਾਰ ਤੇ ਦਸਤਾਰ। ਇਹ ਤਿੰਨ ਗੱਲਾਂ ਨੇ ਜਿਹੜੀਆਂ ਮਾਂ ਸਿਖਾਉਂਦੀ ਹੈ ਜਾਂ ਪਰਿਵਾਰ ਸਿਖਾਉਂਦਾ ਹੈ। ਦਸਤਾਰ, ਰਫਤਾਰ ਤੇ ਗੁਫਤਾਰ। ਦਸਤਾਰ ਤੋਂ ਭਾਵ ਹੈ ਪੁਸ਼ਾਕ, ਸਾਰੀ ਪੁਸ਼ਾਕ, ਉਹਦਾ ਕੱਪੜਾ ਲੀੜਾ ਪਹਿਨਣ ਦਾ ਢੰਗ ਤਰੀਕਾ ਸਮੇਂ ਦੇ ਮੁਤਾਬਕ। ਜੇ ਦੁੱਖ ਸੁੱਖ ਵਿੱਚ ਜਾਂਦੇ ਹਾਂ ਸਾਡਾ ਕਿਹੋ ਜਿਹਾ ਪਹਿਰਾਵਾ ਹੈ, ਵਿਆਹ ਵਿੱਚ ਜਾਂਦੇ ਹਾਂ ਸਾਡਾ ਕਿਹੋ ਜਿਹਾ ਪਹਿਰਾਵਾ ਹੈ, ਕਿਸੇ ਮੇਲੇ ਮਸਾਵੇ 'ਤੇ ਜਾਂਦੇ ਹਾਂ ਸਾਡਾ ਕਿਹੋ ਜਿਹਾ ਪਹਿਰਾਵਾ ਹੈ। ਇਹ ਇਹ ਸਾਡਾ ਕਾਊਂਟ ਕਰਦਾ, ਬੰਦੇ ਦੇ ਕੱਪੜੇ ਦੱਸ ਦਿੰਦੇ ਨੇ, ਬੰਦੇ ਦੀ ਪੁਸ਼ਾਕ ਦੱਸ ਦਿੰਦੀ ਹੈ ਵੀ ਇਹਨੂੰ ਇਹ ਸਿੱਖਿਆ ਕਿਹੋ ਜਿਹੀ ਸਿੱਖਿਆ ਇਹਨੂੰ ਮਿਲੀ ਹੋਈ ਹੈ। ਸੋ ਇਸ ਤਰ੍ਹਾਂ ਹੀ ਦੂਜੀ ਗੱਲ ਹੈ ਸਾਡੀ ਗੁਫਤਾਰ, ਬੋਲਬਾਣੀ। ਤੁਹਾਡੀ ਬੋਲੀ ਵਿੱਚ ਸ਼ਾਲੀਨਤਾ ਕਿੰਨੀ ਕੁ ਹੈ, ਤੁਹਾਡੀ ਬੋਲੀ ਵਿੱਚ ਮਿਠਾਸ ਕਿੰਨਾ ਕੁ ਹੈ, ਤੁਹਾਡੀ ਬੋਲੀ ਵਿੱਚੋਂ ਅਪਣੱਤ ਕਿੰਨੀ ਕੁ ਝਾਕਦੀ ਹੈ, ਤੁਹਾਡੀ ਬੋਲੀ ਰੁੱਖੀ ਹੈ ਜਾਂ ਮਿੱਠੀ ਹੈ। ਇਹ ਸਾਰੀਆਂ ਗੱਲਾਂ, ਤੁਹਾਡੀ ਬੋਲੀ ਕਿਹੋ ਜਿਹੀ ਹੈ, ਜਿੱਥੇ ਬੈਠੇ ਹੋ, ਗਰਾਊਂਡ ਵਿੱਚ ਖੇਡਦੇ ਹੋ ਉੱਚੀ ਆਵਾਜ਼ ਮਾਰੇਂਗੇ ਹੋ, ਕਲਾਸ ਵਿੱਚ ਬੈਠੇ ਹੋ ਹੌਲੀ ਬੁਲਾਵੋਗੇ, ਗੁਰਦੁਆਰਾ ਸਾਹਿਬ ਜਾਓਗੇ ਚੁੱਪ ਰਹੋਗੇ ਤਾਂ ਕਿ ਅਸੀਂ ਸਿਮਰਨ ਸੁਣ ਸਕੀਏ। ਜਿਵੇਂ ਹਰਮਿੰਦਰ ਜੀ ਨੇ ਬੜਾ ਸੋਹਣਾ ਕਹਾਣੀਆਂ ਸਾਖੀਆਂ ਸੁਣਾ ਕੇ ਇਤਿਹਾਸ ਦੀਆਂ ਸਾਨੂੰ ਸਿਮਰਨਾਂ ਦੱਸਿਆ। ਜੇ ਹੁਣ ਅਸੀਂ ਸਿਮਰਨ ਕਿਤੇ ਕਰਦੇ ਹਾਂ ਬੈਠੇ, ਜਾਂ ਸੰਗਤ ਸਿਮਰਨ ਕਰ ਰਹੀ ਹੈ, ਉੱਥੇ ਅਸੀਂ ਉੱਚੀ ਆਵਾਜ਼ ਵਿੱਚ ਗੱਲਾਂ ਕਰਨ ਲੱਗ ਜਾਈਏ ਜਾਂ ਫੋਨ ਉੱਚੀ ਆਵਾਜ਼ ਵਿੱਚ ਸੁਣਨ ਲੱਗ ਜਾਈਏ, ਤਾਂ ਸਾਨੂੰ ਨਾਲ ਦੇ ਡਿਸਟਰਬ ਹੋਣਗੇ, ਉਹ ਸੋਚਣਗੇ ਵੀ ਸ਼ਾਇਦ ਜਾਂ ਇਹ ਬੰਦਾ ਕਦੇ ਇਸੇ ਤਰ੍ਹਾਂ ਸੰਗਤ 'ਚ ਬੈਠਿਆ ਲੱਗਦਾ ਨਹੀਂ ਹੈ। ਇਹ ਸਿੱਖਿਆ ਜਿਹੜੀ, ਇਹ ਨੈਤਿਕ ਸਿੱਖਿਆ ਦਾ ਹਿੱਸਾ ਹੈ। ਇਹ ਬੱਚਿਆਂ ਨੂੰ ਸਾਨੂੰ ਸਿਖਾਉਣ ਦੀ ਲੋੜ ਹੈ। ਹੁਣ ਅਸੀਂ ਘਰਾਂ ਵਿੱਚ ਕੀ ਦੇਖਦੇ ਹਾਂ, ਬੱਚੇ ਇੰਨਾ ਮੋਬਾਈਲ ਦੇ ਨਾਲ ਜੁੜ ਗਏ ਨੇ, ਕੋਈ ਪੇਰੈਂਟਸ ਦਾ ਕੋਈ ਮਿਲਣ ਵਾਲਾ ਆ ਗਿਆ, ਕੋਈ ਰਿਸ਼ਤੇਦਾਰ ਆ ਗਿਆ, ਕੋਈ ਭੈਣ ਭਾਈ ਆ ਗਿਆ, ਈਵਨ ਉਹ ਫਤਿਹ ਸਲਾਮ ਸਾਂਝੀ ਕਰਨ ਤੋਂ ਸਿਵਾਏ ਤੀਜੀ ਗੱਲ ਨਹੀਂ ਕਰਦੇ, ਆਪਣੇ ਮੋਬਾਈਲ 'ਤੇ ਗੇਮ ਖੇਡਣ ਲੱਗ ਜਾਂਦੇ ਨੇ। ਇਹ ਕਾਹਦੀ ਕਮੀ ਹੈ? ਨੈਤਿਕ ਸਿੱਖਿਆ ਦੀ ਹੀ ਕਮੀ ਹੈ। ਬੱਚੇ ਦਾ ਮਨ ਕੋਰੀ ਸਲੇਟ ਸੀ। ਜੇ ਜਦੋਂ ਬੱਚੇ ਨੇ ਮੋਬਾਈਲ ਯੂਜ਼ ਕਰਨਾ ਸ਼ੁਰੂ ਕੀਤਾ, ਉਦੋਂ ਹੀ ਉਹਨੂੰ ਐਜੂਕੇਟ ਕੀਤਾ ਜਾਂਦਾ ਮੋਬਾਈਲ ਪ੍ਰਤੀ, ਤਾਂ ਸ਼ਾਇਦ ਜਿਹੜੀ ਡਾਇਰੈਕਸ਼ਨ ਉਹ ਹੁਣ ਮੋਬਾਈਲ ਦੀ ਹੁਣ ਲਈ ਬੈਠਾ ਹੈ, ਮੋਬਾਈਲ ਤੋਂ ਬਿਨਾਂ ਸਾਰਦਾ ਹੀ ਨਹੀਂ, ਇਸ ਤਰ੍ਹਾਂ ਸ਼ਾਇਦ ਉਹ ਨਾ ਹੁੰਦਾ। ਸਾਨੂੰ ਇੱਥੇ ਵੀ ਨੈਤਿਕ ਸਿੱਖਿਆ ਦੀ ਲੋੜ ਸੀ, ਹੈ ਔਰ ਰਹੂਗੀ ਵੀ ਜੀ। ਉਸ ਤੋਂ ਆ ਜਾਓ ਅੱਗੇ, ਗੁਫਤਾਰ ਹੈ, ਦਸਤਾਰ ਹੈ ਅਤੇ ਸਾਡੀ ਰਫਤਾਰ ਹੈ। ਹੁਣ ਰਫਤਾਰ ਕੀ ਹੈ? ਰਫਤਾਰ ਸਾਡਾ ਚੱਲਣਾ, ਬੈਠਣਾ, ਖੜ੍ਹਨਾ, ਇਹ ਸਾਰਾ ਰਫਤਾਰ ਵਿੱਚ ਹੀ ਆਉਂਦਾ। ਜੇ ਹੁਣ ਤੁਸੀਂ ਖੇਤ ਵਿੱਚ ਕੰਮ ਕਰਦੇ ਹੋ ਜਾਂ ਸੈਰ ਕਰਨ ਜਾਂਦੇ ਹੋ, ਹੌਲੀ ਹੌਲੀ ਤੁਰੇ ਜਾਵੋ, ਉੱਥੇ ਉਹ ਵੀ ਠੀਕ ਨਹੀਂ ਹੈ। ਕਿਤੇ ਗੁਰੂ ਘਰ ਮੱਥਾ ਟੇਕਣ ਚੱਲੇ ਹੋ, ਉੱਥੋਂ ਨੱਠ ਕੇ ਜਾ ਕੇ ਮੱਥਾ ਟੇਕਦੇ ਹੋ ਜਾ ਕੇ, ਉੱਥੇ ਉਹ ਵੀ ਠੀਕ ਨਹੀਂ ਹੈ। ਸਮੇਂ ਦੇ ਮੁਤਾਬਕ, ਜਗ੍ਹਾ ਦੇ ਮੁਤਾਬਕ, ਸਥਾਨ ਦੇ ਮੁਤਾਬਕ ਸਾਡੀ ਰਹਿਣੀ ਬਹਿਣੀ, ਸਾਡਾ ਖੜ੍ਹਨਾ ਬੈਠਣਾ ਹੋਣਾ ਚਾਹੀਦਾ। ਇਹ ਵੀ ਸਾਡੀ ਨੈਤਿਕ ਹਿੱਸਿਆਂ ਦਾ ਹਿੱਸਾ ਹੈ। ਤੀਜੀ ਗੱਲ, ਹੁਣ ਨੈਤਿਕ ਸਿੱਖਿਆ ਨੂੰ ਜਿਹੜੇ ਕਾਰਨ ਕੀ ਨੇ ਨੈਤਿਕ ਸਿੱਖਿਆ ਦੇ, ਕਿਉਂ ਅਸੀਂ ਨੈਤਿਕ ਸਿੱਖਿਆ ਤੋਂ ਪਰੇ ਹਟ ਗਏ? ਉੱਥੇ ਕਾਰਨ ਇਹ ਹੈ ਵੀ ਕਿਤੇ ਨਾ ਕਿਤੇ ਅਸੀਂ ਪੇਰੈਂਟਸ ਨੇ ਆਪਣਾ ਰੋਲ ਪਿੱਛੇ ਕਰ ਲਿਆ, ਆਪਣੇ ਕੰਮਾਂ ਕਰਕੇ, ਆਪਣੇ ਰੁਝੇਵਿਆਂ ਕਰਕੇ, ਬੱਚਿਆਂ ਵੱਲ ਅਟੈਂਸ਼ਨ ਨਾ ਦੇਣ ਕਰਕੇ। ਆਪਾਂ ਸਾਰੇ ਪੇਰੈਂਟਸ ਬੈਠੇ ਹਾਂ, ਦਾਦੇ ਦਾਦੇ ਪੜਦਾਦੇ ਹਾਂ, ਆਪਾਂ ਦੋਹਤੇ ਪੋਤਿਆਂ ਵਾਲੇ ਹਾਂ, ਸਾਰੇ ਆਪਣੇ ਕੋਲ ਕਿੰਨੇ ਕਿੰਨੀ ਪਨੀਰੀ ਹੈ ਸਾਡੇ ਸਾਹਮਣੇ ਬੱਚਿਆਂ ਦੀ ਛੋਟੀ। ਇੱਥੇ ਸਾਡਾ ਬਹੁਤ ਵੱਡਾ ਫਰਜ਼ ਬਣ ਜਾਂਦਾ। ਜਿੱਥੇ ਗਿੱਲ ਸਾਹਿਬ ਜਾ ਕੇ, ਸੁਖਦੇਵ ਸਿੰਘ ਜੀ ਉਹਨੇ ਜਾ ਕੇ ਸਕੂਲਾਂ ਦੇ ਵਿੱਚ ਕਿੱਤਾ ਅਗਵਾਈ ਬਾਰੇ ਐਜੂਕੇਸ਼ਨ ਦਿੰਦੇ ਨੇ, ਲੋੜਵੰਦ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡ ਵੰਡਦੇ ਨੇ। ਉੱਥੇ ਮੈਂ ਚਾਹੁੰਦਾ ਵੀ ਨਾਲ ਨਾਲ ਕਿਤੇ ਨਾ ਕਿਤੇ ਇਹ ਇਹੋ ਜਿਹਾ ਲੈਕਚਰ ਵੀ ਨਾਲ ਰੱਖ ਲਿਆ ਕਰਨ, ਜਿਹਦੇ ਨਾਲ ਕਿਤੇ ਬੱਚਿਆਂ ਨੂੰ ਇਹਨਾਂ ਗੱਲਾਂ ਨਾਲ, ਨੈਤਿਕ ਸਿੱਖਿਆ ਨਾਲ ਵੀ ਜੋੜ ਲਿਆ ਜਾਵੇ।
ਕਰਿਆ ਜਾਂਦਾ ਜੀ। ਰਾਣਾ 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 ਜੀ ਇਸੇ ਵਿਸ਼ੇ 'ਤੇ ਹੀ ਬੋਲਦੇ ਆ।
ਹਾਂਜੀ ਹਾਂ, ਕਰਿਆ ਜਾਂਦਾ, ਬਹੁਤ ਵਧੀਆ ਗੱਲ ਹੈ ਜੀ। ਹਾਂ, ਰਾਣਾ ਜੀ ਇਸ ਵਿਸ਼ੇ ਨੂੰ।
ਸਾਹਿਬ, ਜਿੰਨੇ ਕੈਰੀਅਰ ਗਾਈਡੈਂਸ ਦਾ ਲੈਕਚਰ ਹੁੰਦਾ,
ਉਹ ਉਹ ਕਰ ਰਹੇ ਨੇ ਕੰਮ ਕਰ ਰਹੇ
ਹਾਂਜੀ ਹਾਂ,
ਐਵਰੀ ਲੈਕਚਰ, ਉਹਦੇ ਵਿੱਚ ਅੱਧਾ ਘੰਟਾ ਮੋਰਲ ਵੈਲਿਊ ਤੇ ਹੁੰਦਾ
ਜਾਰੀ ਹੈ ਰਾਣਾ ਸਾਹਿਬ।
ਜੀ ਜੀ ਵੀ ਠੀਕ, ਬਿਲਕੁਲ ਬਿਲਕੁਲ।
ਪਹਿਲਾਂ ਸਿਹਤ ਬਾਰੇ ਹੁੰਦਾ, ਫਿਰ ਮੋਰਲ ਵੈਲਿਊ,
ਔਰ ਉਹਦੀ ਕਵਰੇਜ ਜਿਹੜੀ ਹੈਗੀ
ਹਾਂਜੀ,
ਦੋਨੇ
ਬੱਚਿਆਂ ਦੇ ਨਾਲ।
ਇਹ
ਜਾਣ।
ਮੈਂ ਤੁਹਾਡਾ ਤੁਹਾਡੇ ਨਾਲ ਗੱਲ ਕਰੂੰਗਾ।
ਵਧੀਆ ਵਧੀਆ ਕੰਮ ਹੈ, ਇਹ ਵਧੀਆ ਹੋਣਾ ਵੀ ਚਾਹੀਦਾ ਸੀ ਇਹ। ਅਤੇ ਇਸ ਤਰ੍ਹਾਂ ਹੁਣ ਰਿਹਾ ਸਾਡੇ ਕੋਲ ਵੀ ਇਹ ਜਿਹੜੀ ਨੈਤਿਕ ਸਿੱਖਿਆ ਹੈ, ਅਸੀਂ ਇਹਨੂੰ ਕਿਵੇਂ ਬੱਚਿਆਂ ਦੇ ਵਿੱਚ ਲਿਆ ਸਕੀਏ, ਬੱਚਿਆਂ ਦੇ ਵਿੱਚ ਇਹ ਕਿਵੇਂ ਲਾਗੂ ਕੀਤੀ ਜਾ ਸਕੇ, ਬੱਚਿਆਂ ਨੂੰ ਕਿਵੇਂ ਦੱਸੀ ਜਾਵੇ। ਇਹਦੇ ਕਈ ਕਈ ਪਹਿਲੂ ਨੇ। ਜਿੱਥੋਂ ਤੱਕ ਮੈਨੂੰ ਲੱਗਦਾ, ਬਈ ਐਜੂਕੇਸ਼ਨ ਜਿਹੜੀ ਹੈ, ਹੁਣ ਪਹਿਲੀ ਗੱਲ ਤਾਂ ਹੈ ਬੱਚਿਆਂ ਦੇ ਜਿਹੜਾ ਸਿਲੇਬਸ ਹੈ, ਉਹ ਜਿਹੜਾ ਸਿਲੇਬਸ ਹੈ ਕੁਛ ਇਸ ਢੰਗ ਦਾ ਬਣਿਆ ਹੋਇਆ ਜਿਹਦੇ ਵਿੱਚ ਜਿਹੜੀਆਂ ਅੱਗੇ ਮੋਰਲ ਵੈਲਿਊਜ਼ ਵਾਲੀਆਂ ਸਟੋਰੀਜ਼ ਹੁੰਦੀਆਂ ਸੀ, ਕਹਾਣੀਆਂ ਹੁੰਦੀਆਂ ਸੀ, ਉਹ ਐਲੀਮੀਨੇਟ ਹੋ ਗਈਆਂ, ਹੁਣ ਵਿੱਚ ਉਹਨਾਂ 'ਚ ਰਹੀਆਂ ਹੀ ਨਹੀਂ। ਸਿਲੇਬਸ ਪੜ੍ਹ ਕੇ ਦੇਖੋ, ਉਹਦੇ ਵਿੱਚ ਟੈਕਨੀਕਲ ਤਾਂ ਬਹੁਤ ਕੁਛ ਹੈਗਾ, ਪਰ ਜਿਹੜੀਆਂ ਜ਼ਿੰਦਗੀ ਨੂੰ ਸੇਧ ਦੇਣ ਵਾਲੀਆਂ ਕੁਛ ਸਬਜੈਕਟ ਦਾ ਹਿੱਸਾ ਸੀ, ਉਹ ਘੱਟ ਗਿਆ, ਬਹੁਤ ਨਾ ਮਾਤਰ ਰਹਿ ਗਿਆ। ਪਹਿਲੀ ਗੱਲ ਤਾਂ ਉਹ ਹੋਣਾ ਚਾਹੀਦਾ ਜਿਹੜਾ ਕਿ ਚਲੋ ਸਾਡੇ ਵਾਸਤੇ ਤਾਂ ਨਹੀਂ, ਖੈਰ ਸਿਲੇਬਸ ਉੱਪਰਲੇ ਨੇ ਬਣਾਉਣਾ ਹੁੰਦਾ, ਉਹ ਤੋਂ ਬਿਨਾਂ ਜਿਹੜਾ ਸਾਡੇ ਵੱਸ ਵਿੱਚ ਹੈ, ਜਿਵੇਂ ਗਿੱਲ ਸਾਹਿਬ ਦੱਸਦੇ ਨੇ ਵੀ ਜੇ ਹਰ ਟੀਚਰ, ਹਰ ਪੇਰੈਂਟਸ ਬੱਚੇ ਨੂੰ ਦਸ ਮਿੰਟ ਉਹਦੇ ਸੰਸਕਾਰਾਂ 'ਤੇ ਗੱਲ ਕਰ ਲਵੇ, ਆਪਾਂ ਘਰੇ, ਸਕੂਲ ਵਿੱਚ ਟੀਚਰ ਕਲਾਸ ਲੱਗਣ ਤੋਂ ਪਹਿਲਾਂ ਦੋ ਚਾਰ ਗੱਲਾਂ, ਜਨਰਲ ਗੱਲਾਂ ਉਹਦੇ ਨਾਲ ਨੈਤਿਕ ਸਿੱਖਿਆ ਸੰਬੰਧੀ ਜ਼ਿੰਦਗੀ ਦੇ ਵਿੱਚ ਆਮ ਜ਼ਿੰਦਗੀ ਪ੍ਰਤੀ ਕਰ ਲਵੇ ਕਰ ਲਈਆਂ ਜਾਣ, ਤਾਂ ਉਹਦੇ ਨਾਲ ਥੋੜ੍ਹਾ ਜਿਹਾ ਹਿੱਸਾ ਅਸੀਂ ਅਚੀਵ ਕਰ ਸਕਦੇ ਹਾਂ ਨੈਤਿਕ ਸਿੱਖਿਆ ਨੈਤਿਕ ਸਿੱਖਿਆ ਦਾ। ਇਸ ਤੋਂ ਇਲਾਵਾ ਕਿਤਾਬਾਂ ਨਾਲ ਬੱਚਿਆਂ ਨੂੰ ਜੋੜਿਆ ਜਾਵੇ। ਜੇ ਹੁਣ ਕਿਤਾਬਾਂ ਤੋਂ ਬੱਚਾ ਦੂਰ ਹੋ ਗਿਆ ਬਹੁਤ, ਬੱਚਾ ਕਿਤਾਬਾਂ ਤੋਂ ਬਹੁਤ ਦੂਰ ਹੋ ਗਿਆ, ਕਿਉਂਕਿ ਉਹ ਕਿਤਾਬਾਂ ਨੂੰ ਤਾਂ ਬੱਚਾ ਪੜ੍ਹ ਕੇ ਰਾਜੀ ਨਹੀਂ, ਉਹਨੂੰ ਸੌਖਾ ਢੰਗ ਲੱਭ ਗਿਆ ਮੋਬਾਈਲਾਂ ਦਾ ਜਾਂ ਕੋਈ ਹੋਰ ਸਾਧਨ ਜਿਹੜੇ ਬਣ ਗਏ ਨਵੀਂ ਟੈਕ ਹਾਂ ਠੀਕ ਹੈ, ਨਵੀਂ ਟੈਕਨੀਕ ਦੇ ਹਾਣੀ ਹੋਣਾ ਜ਼ਰੂਰੀ ਹੈ, ਇਹ ਵੀ ਇਹ ਤੋਂ ਵੀ ਪਿੱਛੇ ਨਹੀਂ ਅਸੀਂ ਹਟ ਸਕਦੇ, ਪਰ ਨਾਲ ਨਾਲ ਜਿਹੜੀ ਹੈ ਕਿਤਾਬਾਂ ਦਾ ਜਿਹੜਾ ਹੈਗਾ ਰੋਲ ਹੈ। ਹੁਣ ਦੇਖੋ, ਅੱਠਵੀਂ ਸਦੀ ਤੋਂ ਲੈ ਕੇ ਹੁਣ ਇੱਕੀਵੀਂ ਸਦੀ ਆ ਗਈ, ਹੁਣ ਤੱਕ ਜਿਹੜੀ ਸਾਨੂੰ ਸਾਡੇ ਕੋਲ ਜਿਹੜੀ ਐਜੂਕੇਸ਼ਨ ਆਈ ਹੈ, ਜਿਹੜਾ ਇਨਫੋਰਮੇਸ਼ਨ ਦਾ ਸਾਧਨ ਰਿਹਾ, ਸਾਡੇ ਕੋਲ ਬੁੱਕ ਰਹੀ ਹੈ। ਬੁੱਕ ਕਦੇ ਪੁਰਾਣੀ ਨਹੀਂ ਹੋ ਸਕਦੀ। ਬੁੱਕ ਵਿੱਚੋਂ ਜਿਹੜਾ ਪੜ੍ਹਿਆ ਸ਼ਬਦ, ਜਿਹੜਾ ਪੜ੍ਹਿਆ ਲੇਖ, ਜਿਹੜਾ ਪੜ੍ਹਿਆ ਐਸੇ, ਜਿਹੜਾ ਬੰਦੇ ਦੇ ਮਨ 'ਤੇ ਅਸਰ ਕਰਦਾ ਹੈ, ਉਹ ਮੈਨੂੰ ਲੱਗਦਾ ਸ਼ਾਇਦ ਮੋਬਾਇਲ ਨਹੀਂ ਕਰਦਾ। ਮੋਬਾਇਲ ਵਿੱਚ ਪੋਸਟਾਂ ਬਹੁਤ ਅੱਛੀਆਂ ਆਉਂਦੀਆਂ ਵੀ ਨੇ, ਪਰ ਜਿਹੜੀ ਇਕਾਗਰਤਾ ਸਾਡੀ ਬੁੱਕ ਨਾਲ ਬਣਦੀ ਹੈ, ਹੁਣ ਭਾਵੇਂ ਅਸੀਂ ਪਾਠ ਕਈ ਵਾਰ ਇਹ ਤੋਂ ਕਰ ਲੈਂਦੇ ਹਾਂ ਮੋਬਾਈਲ ਤੋਂ, ਜਦੋਂ ਸਾਡੇ ਕੋਲ ਸਮਾਂ ਨਹੀਂ ਹੁੰਦਾ, ਪਰ ਜਿਹੜਾ ਪਾਠ ਅਸੀਂ ਬੈਠ ਕੇ ਨਹਾ ਧੋ ਕੇ ਚੌਂਕੜਾ ਮਾਰ ਕੇ ਰੇਲ 'ਤੇ ਰੱਖ ਕੇ ਪੋਥੀ ਸਾਹਿਬ ਗੁਟਕਾ ਸਾਹਿਬ ਕਰਦੇ ਹਾਂ, ਉਹਦਾ ਆਨੰਦ ਹੀ ਵੱਖਰਾ ਹੋਊਗਾ। ਇਸ ਲਈ ਕਿਤਾਬਾਂ ਦੇ ਨਾਲ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਜੋੜਨ ਦੀ ਕੋਸ਼ਿਸ਼ ਕਰੀਏ। ਘਰਾਂ ਦੇ ਵਿੱਚ ਆਪਾਂ ਸਾਰੇ ਪੇਰੈਂਟਸ ਬੈਠੇ ਹਾਂ, ਕਿਉਂਕਿ ਬੱਚੇ ਨੇ ਸਾਡੇ ਕੋਲ ਅਠਾਰਾਂ ਘੰਟੇ ਰਹਿਣਾ, ਟੀਚਰ ਕੋਲ ਸਿਰਫ ਛੇ ਘੰਟੇ ਹੈ। ਜੇ ਆਪਾਂ ਇਹੀ ਛੱਡ ਦਈਏ ਵੀ ਬੱਚਾ ਸਕੂਲ ਪਾਤਾ, ਸਾਰੀ ਜ਼ਿੰਮੇਵਾਰੀ ਹੁਣ ਸਕੂਲ ਦੀ ਹੋ ਗਈ, ਟੀਚਰ ਦੀ ਹੋ ਗਈ, ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਈਏ, ਮੈਨੂੰ ਲੱਗਦਾ ਵੀ ਇਹ ਵੀ ਕਿਤੇ ਸਾਡੇ ਲਈ ਘਾਤਕ ਸਿੱਧ ਹੁੰਦਾ। ਸੋ ਆਪਾਂ ਸਾਰੇ ਪੇਰੈਂਟਸ ਸਾਹਿਬਾਨ ਬੈਠੇ ਹਾਂ, ਬੱਚਿਆਂ ਨੂੰ ਜਿੰਨਾ ਵੱਧ ਤੋਂ ਵੱਧ ਟਾਈਮ ਦੇ ਸਕਦੇ ਹਾਂ, ਬੱਚਿਆਂ ਦੇ ਨਾਲ ਆਪਾਂ ਜਿੰਨਾ ਜੁ ਵੱਧ ਤੋਂ ਵੱਧ ਜੁੜੀਏ, ਉਸ ਤਰ੍ਹਾਂ ਉਨੀ ਵੱਧ ਤੋਂ ਵੱਧ ਉਹਨੂੰ ਨੈਤਿਕ ਸਿੱਖਿਆ ਮਿਲ ਸਕਦੀ ਹੈ ਬੱਚੇ ਨੂੰ, ਕਿਉਂਕਿ ਉਹਦੇ ਇਨਸਾਨ ਬਣਨ ਦੇ ਲਈ ਬਣਨਾ ਜ਼ਰੂਰੀ ਹੈ। ਉਹ ਪੈਸੇ ਵਾਲਾ ਬਣ ਸਕਦਾ ਹੈ, ਅਮੀਰ ਹੋ ਸਕਦਾ ਹੈ, ਅਮੀਰ ਹੋਣਾ ਵੱਖਰੀ ਗੱਲ ਹੈ, ਬੱਚਾ ਅਮੀਰ ਹੋਵੇ ਚੰਗੀ ਗੱਲ ਹੈ, ਚੰਗਾ ਡਾਕਟਰ ਹੋਵੇ ਚੰਗੀ ਗੱਲ ਹੈ, ਇੰਜੀਨੀਅਰ ਹੋਵੇ ਚੰਗੀ ਗੱਲ ਹੈ, ਪਰ ਉਹ ਨਾਲ ਉਸ ਸਭ ਤੋਂ ਪਹਿਲਾਂ ਚੰਗਾ ਇਨਸਾਨ ਹੋਵੇ। ਚੰਗਾ ਇਨਸਾਨ ਬਣਨ ਦੇ ਲਈ ਨੈਤਿਕ ਸਿੱਖਿਆ ਜ਼ਰੂਰੀ ਹੈ, ਕਿਤਾਬਾਂ ਨਾਲ ਜੁੜਨਾ ਜ਼ਰੂਰੀ ਹੈ। ਸੋ ਮੈਂ ਬਹੁਤਾ ਲੰਮਾ ਸਮਾਂ ਤੁਹਾਡੇ ਵਿੱਚ ਨਾ ਰਹਾਂ, ਇੱਕ ਛੋਟੀ ਜਿਹੀ ਕਵਿਤਾ ਨਾਲ ਜਿਹੜੀ ਕਿਤਾਬ ਦੇ ਨਾਲ ਸੰਬੰਧਿਤ ਹੈ, ਮੈਂ ਤੁਹਾਡੇ ਤੋਂ ਪੜ੍ਹ ਕੇ ਆਪਣੀ ਬਾਣੀ ਨੂੰ ਵਿਸ਼ਰਾਮ ਦੇਵਾਂਗਾ। ਪੁਸਤਕ ਕੀ ਚੀਜ਼ ਹੈ? ਇਹ ਕਿਤਾਬ ਪੁਸਤਕ ਹੈ ਵੀ ਗੱਲ ਸਿਆਣਿਆਂ ਸੱਚੀ ਆਖੀ, ਗੱਲ ਸਿਆਣਿਆਂ ਸੱਚੀ ਆਖੀ, ਪੁਸਤਕ ਜੀਵਨ ਭਰ ਦੀ ਸਾਥੀ। ਗੱਲ ਸਿਆਣਿਆਂ ਸੱਚੀ ਆਖੀ, ਪੁਸਤਕ ਜੀਵਨ ਭਰ ਦੀ ਸਾਥੀ। ਪੁਸਤਕ ਦੀ ਹੈ ਅਜਬ ਕਹਾਣੀ, ਗਿਆਨ ਦਾ ਸੋਮਾ ਪੁਸਤਕ ਰਾਣੀ। ਜੀਵਨ ਨੂੰ ਜੋ ਹਰ ਸੁੱਖ ਦੇਣ, ਸਭ ਗੱਲਾਂ ਪੁਸਤਕ ਦੀ ਦੇਣ। ਜੀਵਨ ਨੂੰ ਜੋ ਹਰ ਸੁੱਖ ਦੇਣ, ਸਭ ਗੱਲਾਂ ਪੁਸਤਕ ਦੀ ਦੇਣ। ਪੁਸਤਕ ਦਾ ਜੋ ਫੜ ਲੈ ਪੱਲਾ, ਰਹੇ ਨਾ ਜੀਵਨ ਦੇ ਵਿੱਚ ਕੱਲਾ। ਲਾਇਬ੍ਰੇਰੀ ਵਿੱਚ ਵਰਸੇ ਗਿਆਨ, ਪੜ੍ਹ ਪੜ੍ਹ ਬੰਦਾ ਬਣੇ ਮਹਾਨ। ਵਹਿਮ ਭਰਮ ਦੀ ਟੁੱਟੇ ਕੰਧ, ਹਿਸਾਬ ਸਾਇੰਸ ਦਾ ਕਰਕੇ ਪੰਧ। ਵਿਗਿਆਨ ਨਾਲ ਜੋ ਦੋਸਤੀ ਪਾਵੇ, ਚੰਦ ਤਾਰਿਆਂ ਤੱਕ ਪਹੁੰਚ ਜਾਵੇ। ਪੁਸਤਕ ਦੀ ਹੈ ਮਿੱਠੀ ਬਾਣੀ, ਵੱਡਾ ਛੋਟਾ ਸਭ ਦੀ ਹਾਣੀ। ਪੁਸਤਕ ਦੇ ਨਾਲ ਪਾਈਏ ਪਿਆਰ, ਪੁਸਤਕ ਹੀ ਜੀਵਨ ਦਾ ਸਾਰ। ਪੁਸਤਕ ਦੇ ਨਾਲ ਪਾਈਏ ਪਿਆਰ, ਜੀਵਨ ਹੀ ਪੁਸਤਕ ਦਾ ਸਾਰ। ਪੁਸਤਕ ਨੂੰ ਜਿਸ ਮਾਰੀ ਆਵਾਜ਼, ਉਸਦੇ ਸਿਰ ਤੇ ਸਜਿਆ ਤਾਜ। ਪੁਸਤਕ ਨੂੰ ਸਿਰ ਮਾਰੀ ਆਵਾਜ਼, ਉਸਦੇ ਸਿਰ ਤੇ ਸਜਿਆ ਤਾਜ। ਪੁਸਤਕ ਪੜ੍ਹ ਇਨਸਾਨ ਬਣ ਜਾਵੇ, ਅਨਪੜ੍ਹ ਤੋਂ ਵਿਦਵਾਨ ਬਣ ਜਾਵੇ। ਪੁਸਤਕ ਦੀ ਨਹੀਂ ਕੋਈ ਜਾਤ, ਪੁਸਤਕ ਤਾਂ ਹੈ ਇੱਕ ਕਰਾਮਾਤ। ਪੜ੍ਹੋ ਪੁਸਤਕਾਂ, ਪਾਵੋ ਗਿਆਨ, ਪਾਵੋ ਰੁਤਬੇ, ਬਣੋ ਮਹਾਨ। ਪੁਸਤਕ ਦੇ ਨਾਲ ਪਾ ਲਓ ਪ੍ਰੀਤ, ਫਤਿਹ ਮੈਦਾਨ ਹਰ ਪਾਸੇ ਜੀਤ। ਸੇਖੋਂ ਬਿਗਲ ਵਜਾ ਦਿੱਤਾ ਹੈ, ਆਪਣਾ ਫਰਜ਼ ਨਿਭਾ ਦਿੱਤਾ ਹੈ। ਦੱਸ ਕੇ ਇੰਜ ਪੁਸਤਕ ਦੀ ਮਹਿਮਾ, ਸਭ ਨੂੰ ਪੜ੍ਹਨੇ ਲਾ ਦਿੱਤਾ ਹੈ, ਸਭ ਨੂੰ ਪੜ੍ਹਨੇ ਲਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।